Harsimrat Badal ਨੇ ਵੱਖ-ਵੱਖ ਮੁੱਦਿਆਂ ਤੇ ਮਾਨ ਸਰਕਾਰ ਨੂੰ ਘੇਰਿਆ ਹੈ। ਇਲਜ਼ਾਮ ਲਾਇਆ ਕਿ ਸਰਕਾਰ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰਨ ਦੇ ਵਿੱਚ ਅਸਫਲ ਰਹੀ ਹੈ। ਉਹਨਾਂ ਸਰਕਾਰ ਨੂੰ ਹਰ ਫਰੰਟ ਤੇ ਫੇਲ ਦੱਸਿਆ ਹੈ।
ਇਹ ਜਿਹੜੀ ਕਾਂਗਰਸ ਤੇ ਆਮ ਆਦਮੀ ਦੀ ਭਾਈਵਾਲ ਪਾਰਟੀ ਹੈਗੀ, ਇਹ ਲੋਕਾਂ ਨੂੰ ਸਿਰਫ ਵੋਟਾਂ ਵਾਸਤੇ ਝੂਠ ਮਾਰਨ ਜੋਗੇ ਨੇ, ਕੰਮ ਕੁਝ ਵੀ ਨਹੀਂ। ਭਾਵੇਂ ਇਹਨਾਂ ਦੀ ਭਾਈਵਾਲ ਪਾਰਟੀ ਇਕੱਠੇ ਹੋ ਕੇ ਇਹਨਾਂ ਨੇ ਚੰਡੀਗੜ੍ਹ ਦੀ ਚੋਣ ਲੜੀ ਹੈ, ਸਾਰੇ ਹਿੰਦੁਸਤਾਨ 'ਚ ਇਹਨਾਂ ਦਾ ਗੱਠਜੋੜ ਹੈਗਾ। ਇੱਥੇ ਲੋਕਾਂ ਨੂੰ ਝੂਠ ਮਾਰਦੇ ਪਏ ਨੇ। ਅਸੀਂ ਆਖਦੇ ਨੇ ਇਹ ਦੋਨੋਂ ਇਕੱਠੇ ਨੇ, ਪਹਿਲੇ ਇਕੱਠੇ ਹੋ ਕੇ ਅਕਾਲੀ ਦਲ ਨੂੰ ਭੰਡੀ ਪ੍ਰਚਾਰ ਕਰਦੇ ਸੀ, ਹੁਣ ਕੁਰਸੀ ਤਾਈਂ ਪਹੁੰਚਣ ਵਾਸਤੇ ਇਹਨਾਂ ਦੇ ਇੱਥੇ ਫਿਕਸ ਮੈਚ ਚੱਲ ਰਿਹਾ ਪੂਰੇ ਪੂਰੇ ਦੇਸ਼ 'ਚ। ਕਾਂਗਰਸ ਨੇ ਵੀ ਝੂਠ ਮਾਰ ਕੇ ਘਰ ਘਰ ਬੱਚਿਆਂ ਨੂੰ ਰੋਜ਼ਗਾਰ ਦੇਣ ਦੇ ਫਾਰਮ ਭਰਾਏ, ਪੰਜ ਸਾਲ ਕਿਸੇ ਨੂੰ ਰੋਜ਼ਗਾਰ ਨਹੀਂ ਮਿਲਿਆ। ਇੱਕ ਅੱਗੇ ਆਪਣੇ ਚਹੇਤੇ ਨੂੰ ਜ਼ਰੂਰ ਦਿੱਤਾ, ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਨੂੰ ਇੱਕ ਨੌਕਰੀ ਨਹੀਂ ਮਿਲੀ। ਫਿਰ ਕਿਸਾਨਾਂ ਨੂੰ ਇਹਨਾਂ ਨੇ ਕਿਹਾ ਕਿ ਤੁਹਾਡੇ ਸਾਰਾ ਕਰਜ਼ਾ ਮਾਫ ਹੋਊਗਾ, ਕਰਜ਼ਾ ਤਾਂ ਕੀ ਮਾਫ ਕਰਨਾ ਸੀ, ਵਿਚਾਰੇ ਕਿਸਾਨਾਂ ਨੂੰ ਲੜਾਈ ਲੜਨ ਵਾਸਤੇ ਦਿੱਲੀ ਭੇਜਤਾ, ਡੇਢ ਸਾਲ ਉੱਥੇ ਉਹਨਾਂ ਨੂੰ ਬਿਠਾਈ ਰੱਖਿਆ, ਇੱਕ ਵਾਰੀ ਜਾ ਕੇ ਹਾਲ ਚਾਲ ਨਹੀਂ ਪੁੱਛਿਆ, ਛੇ ਸੌ ਸ਼ਹੀਦ ਹੋ ਗਏ, ਉਹਨਾਂ ਨੂੰ ਵੀ ਕੁਛ ਨਹੀਂ ਦਿੱਤਾ। ਤੇ ਇਹਨਾਂ ਦਾ ਭਾਈਵਾਲ ਹੈ Bhagwant Mann, ਜਿਹੜੀ ਵੱਡੀ ਗੱਲਾਂ ਕਰਦਾ ਸੀ, ਹਜ਼ਾਰ ਰੁਪਏ ਬੀਬੀਆਂ ਨੂੰ ਦੇਣ ਦਾ ਇਹਨਾਂ ਦਾ ਜਿਹੜਾ ਵਾਅਦਾ ਸੀਗਾ ਨਾ, ਦੋ ਸਾਲ 'ਚ ਜਿੱਥੇ ਹਜ਼ਾਰ ਰੁਪਏ ਦੋ ਚੌਵੀ ਹਜ਼ਾਰ ਰੁਪਏ ਇਹਨਾਂ ਨੂੰ ਮਿਲਣੇ ਚਾਹੀਦੇ, ਉਹ ਤਾਂ ਕੀ ਆਣੇ ਸੀਗੇ, ਦਵਾਨੀ ਨਹੀਂ ਆਈ। ਤੇ ਇਸ ਬਜਟ 'ਚ ਅਗਲੇ ਸਾਲ ਤੇ ਹਜ਼ਾਰ ਰੁਪਏ ਆਉਣ ਦਾ ਕੋਈ ਬਜਟ ਹੀ ਨਹੀਂ ਹੈਗਾ। ਇਹਦਾ ਮਤਲਬ ਭੁੱਲ ਜਾਓ, ਤੁਹਾਡੇ ਹਜ਼ਾਰ ਰੁਪਏ ਆ ਹੀ ਨਹੀਂ ਰਹੇ। ਲੇਕਿਨ ਬੇਸ਼ਰਮੀ ਦੀ ਹੱਦ ਦੇਖੋ, ਦੋ ਦਿਨ ਪਹਿਲੇ ਦਿੱਲੀ ਦੇ ਬਜਟ ਪੇਸ਼ ਕੀਤਾ ਤੇ ਉੱਥੇ ਵੀ ਬੀਬੀਆਂ ਨੂੰ ਦਿੱਲੀ ਦੇ ਵਿੱਤ ਮੰਤਰੀ ਨੇ ਕਿਹਾ ਕਿ ਅਸੀਂ ਤੁਹਾਨੂੰ ਹਜ਼ਾਰ ਰੁਪਏ ਦੇਵਾਂਗੇ। ਜਿਹੜੇ Punjab ਦੀ ਬੀਬੀਆਂ ਨੂੰ ਕਿਹਾ ਸੀਗਾ ਦੇਵਾਂਗੇ ਦੋ ਸਾਲ 'ਚ, ਉਹਨਾਂ ਨੂੰ ਉਹਨਾਂ ਦਵਾਨੀ ਦਿੱਤੀ, ਲੇਕਿਨ ਦੂਜੇ ਸੂਬਿਆਂ 'ਚ ਵੋਟਾਂ ਲੁੱਟਣ ਵਾਸਤੇ ਉਹ ਇੱਥੇ ਦਾ ਚੀਜ਼ ਉੱਥੇ ਮਾਰ ਰਹੇ ਨੇ। ਜਿਵੇਂ ਕਾਂਗਰਸੀਆਂ ਨੇ ਕਿਹਾ ਸੀ ਕਿਸਾਨੀ ਕਰਜ਼ਾ ਮਾਫ, ਜਦ ਉੱਥੇ ਜਿੱਤ ਗਏ ਫਿਰ ਜਾ ਕੇ ਆਈ ਰਾਜਸਥਾਨ 'ਚ ਬੋਲਿਆ, ਆਈ ਮੱਧ ਪ੍ਰਦੇਸ਼ 'ਚ, ਸਾਰੀ ਜਗ੍ਹਾ ਆਪਣੀ ਸਰਕਾਰ। ਸੋ ਇਹ ਲੁਟੇਰੂ ਟੋਲਾ ਲੋਕਾਂ ਦਾ ਸਿਰਫ ਵੋਟਾਂ ਲੁੱਟਦੇ ਨੇ। ਕਾਂਗਰਸੀਆਂ ਨੇ ਕਰਜ਼ਾ ਚੜਾਤਾ Punjab ਦੇ ਉੱਤੇ ਪੰਜ ਸਾਲਾਂ 'ਚ ਇੱਕ ਲੱਖ ਕਰੋੜ ਰੁਪਏ ਦਾ, ਲੁੱਟ ਕੇ ਖਾ ਗਏ, ਕੁਝ ਪੰਜਾਬੀਆਂ ਨੂੰ ਨਹੀਂ ਦਿੱਤਾ, ਨਾ Punjab 'ਚ ਕੁਝ ਬਣਿਆ। ਤੇ ਇਸ ਲੁਟੇਰੇ ਮੁੱਖ ਮੰਤਰੀ Bhagwant Mann ਨੇ ਦੋ ਸਾਲਾਂ ਦੇ ਵਿੱਚ ਸੱਤਰ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਚੜਾਤਾ ਹੈਗਾ। ਇਹਨਾਂ ਦੇ ਵਿੱਤ ਮੰਤਰੀ ਕਹਿੰਦੇ ਸਾਡੇ ਸੂਬੇ ਦੀ ਕਮਾਈ ਦੋ ਲੱਖ ਕਰੋੜ ਹੈ ਤੇ ਸਾਡਾ ਖਰਚਾ ਪੌਣੇ ਚਾਰ ਲੱਖ ਕਰੋੜ ਹੈ। ਹੁਣ ਜਿਹੜੀ ਕਮਾਈ ਦੋ ਰੁਪਏ ਤੇ ਦਾ ਖਰਚਾ ਚਾਰ ਰੁਪਏ, Punjab ਦੇ ਲੋਕੀ ਆਪ ਹੀ ਅੰਦਾਜ਼ਾ ਲਾ ਲੈਣ ਕਿ ਇਹਨਾਂ ਨੂੰ ਅਗਲੇ ਤਿੰਨ ਸਾਲ ਵੀ ਦਵਾਨੀ ਨਹੀਂ ਮਿਲਣੀ ਹੈ। ਮੈਂ ਤਾਂ ਸਿਰਫ ਲੋਕਾਂ ਨੂੰ ਹੱਥ ਬੰਨ੍ਹ ਕੇ ਆਹੀ ਬੇਨਤੀ ਕਰਦੀ ਹਾਂ ਕਿ ਇਹਨਾਂ ਦੇ ਝੂਠ ਦੇ ਮੱਕੜ ਜਾਲ ਤੋਂ ਆਪਾਂ ਬਚੀਏ, ਤੇ ਜਿਹੜਾ ਆ ਕੇ ਝੂਠ ਵੋਟਾਂ ਵੇਲੇ ਆਉਣਗੇ, ਅੱਗੇ ਪਿੱਛੇ ਤਾਂ ਕੋਈ ਆਉਂਦਾ ਨਹੀਂ ਤੁਹਾਡੇ ਕੋਲ, ਵੋਟਾਂ ਵੇਲੇ ਵੋਟ ਮੰਗਣ ਵਾਸਤੇ ਪਹੁੰਚ ਜਾਂਦੇ। ਇਹ ਕਾਂਗਰਸੀਆਂ ਦੇ ਝੂਠ ਪਹਿਲੇ ਇਹਨਾਂ ਨੂੰ ਕਹੋ ਸਾਡੇ ਘਰ 'ਚ ਜਿਹੜੀ ਨੌਕਰੀ ਆਉਣੀ ਸੀ ਦੱਸ ਦੀ ਕਿਹੜੇ ਜੀ ਨੂੰ ਮਿਲੀ ਹੈ। ਸਾਡੇ ਕਰਜ਼ਾ ਜਿਹੜਾ ਮਾਫ ਹੋਣਾ ਸੀ, ਕਿਹੜਾ ਕਰਜ਼ਾ ਮਾਫ ਹੈ ਤਾਂ ਸਾਡੇ ਨਾਲ ਗੱਲ ਕਰ। ਤੇ ਇਹ ਆਮ ਆਦਮੀ ਦੇ ਜਿੰਨੇ ਵਿਧਾਇਕ ਆਣਗੇ ਉਹ ਪਹਿਲੇ ਸਾਡੇ ਚੌਵੀ ਹਜ਼ਾਰ ਰੁਪਏ ਜਮ੍ਹਾਂ ਕਰੋ ਤਾਂ ਸਾਡੇ ਪਿੰਡ ਵਿੱਚ ਵੜੋ, ਨਹੀਂ ਤਾਂ ਮੈਂ ਬੇਨਤੀ ਕਰਦੀ ਰਵਾਨਾ ਕਰੋ। ਨਹੀਂ ਤਾਂ ਇੱਕ ਵਾਰ ਫਿਰ ਹੋਰ ਝੂਠ ਮਾਰ ਕੇ ਵੋਟ ਲੁੱਟ ਕੇ ਆਪ ਦੇ ਤੇ ਵਿਆਹ ਕਰਕੇ ਆਪਦਾ ਘਰ ਸੈੱਟ ਕਰਨ ਦੇ ਤੁਸੀਂ ਰੋਲਦੇ ਫਿਰਦੇ ਰਹੋ। ਇਹ ਆਪਣੀ ਭਾਈਵਾਲੀ ਜਿਹੜੀ ਹਿੰਦੁਸਤਾਨ 'ਚ ਹੋਈ ਹੋਈ ਹੈ ਨਾ ਜੀ, ਇੱਥੇ ਲੋਕਾਂ ਦੀ ਅੱਖਾਂ 'ਚ ਘੱਟਾ ਸਿੱਟਣ ਵਾਸਤੇ ਇਹ ਸਾਰਾ ਡਰਾਮਾ ਰਚਿਆ ਗਿਆ ਹੈ ਤੇ ਇਸ ਡਰਾਮੇ 'ਚ ਦੋਨਾਂ ਬੇਨਕਾਬ ਹੋ ਗਈਆਂ ਨੇ ਕਿ ਸਾਡਾ ਮੁੱਖ ਮੰਤਰੀ ਦੇ ਕਿੰਨਾ ਲਾਇਕ ਹੈਗਾ ਮੁੱਖ ਮੰਤਰੀ, ਜਿਹਨੂੰ ਸ਼ਬਦਾਵਲੀ ਨਹੀਂ ਆਉਂਦੀ ਮੁੱਖ ਮੰਤਰੀ ਦੀ, ਜਿਨ੍ਹਾਂ ਨੂੰ ਵਿਧਾਨ ਸਭਾ ਦੀ ਮਰਿਆਦਾ ਦੀ ਸਮਝ ਨਹੀਂ ਹੈਗੀ। ਉਹ Punjab ਨੂੰ ਇੰਨਾ ਕਰਜ਼ਾਈ ਕਰਤਾ, ਉਸ ਕਰਜ਼ੇ ਤੋਂ ਕਿਵੇਂ Punjab ਨੂੰ ਬਾਹਰ ਕੱਢਣਾ, ਉਹਦਾ ਰੋਡ ਮੈਪ ਤੇ ਇਹਦੇ ਕੋਲ ਕੀ ਹੋਊਗਾ? ਇਹ ਤਾਂ ਗੱਲਾਂ ਮਾਰਨ ਜੋਗਾ, ਤਾਂ ਹੁਣ ਜਦ ਗੰਦੀ ਗੱਲਾਂ ਮੁੱਖ ਮੰਤਰੀ ਮਾਰਨ ਲੱਗ ਜਾਊਗਾ ਤੇ Punjab ਦੇ ਨੌਜਵਾਨਾਂ ਨੂੰ ਕੀ ਸਿਖਾ ਰਿਹਾ ਹੈ, ਇਹ ਤਾਂ ਲੋਕੀ ਸਮਝ ਰਹੇ ਨੇ ਤੇ ਦੇਖ ਰਹੇ ਨੇ। ਹੁਣ ਤਾਂ ਸਮਾਂ ਆ ਗਿਆ ਕਿ ਵੋਟ ਦੀ ਚੋਟ ਮਾਰ ਕੇ ਇਹੋ ਜਿਹੀ ਸੱਟ ਮਾਰੋ ਕਿ ਇਹ ਦੋਨੋਂ ਝੂਠਿਆਂ ਨੂੰ ਰਵਾਨਾ ਕਰੋ, ਆਪ ਦੀ ਖੇਤਰੀ ਪਾਰਟੀ ਉਹ ਤਕੜੀ ਵਾਲੀ ਪਾਰਟੀ ਨੂੰ ਤਕੜਾ ਕਰੋ, ਜਿਹੜੀ ਪਾਰਟੀ ਨੇ ਕਦੇ ਝੂਠ ਮਾਰ ਕੇ ਨਹੀਂ ਵੋਟਾਂ ਮੰਗ ਲੈਤੀਆਂ ਨੇ, ਕੋਈ ਲਾਰੇ ਨਹੀਂ ਲਾਏ, ਜੋ ਕਿਹਾ ਉਹ ਕਰਕੇ ਦਿਖਾਇਆ। ਝੂਠ ਕੁਰਸੀ ਦੇ ਵਾਸਤੇ ਲਾਲਚ ਨਹੀਂ ਕੀਤਾ ਜਿਵੇਂ ਆਹ ਦੋਨੋਂ ਕਰਦੇ।